ਕਰੋ, ਦਿਲ ਨਹੀਂ ਛੱਡਣਾ ਕਿਸੇ, ਠੀਕ ਹੈ ਨਾ? ਹਾਂ, ਕਦੀ ਵੀ ਲੋੜ ਪਏ ਨਾਲ ਤੇ ਆਪਣਾ ਪਿੰਡ ਹੈ ਜਗਦੇਵ ਵਾਰ, ਜੋ ਮਰਜ਼ੀ ਆਓ।
ਪਤਾ ਹੈ ਸਰ।
ਹਾਂਜੀ ਸਰ। ਇਹ ਇਸ ਵੇਲੇ ਆਪਾਂ ਅਦਲੀ ਵਾਲਾ ਪਿੰਡ, ਵਿਧਾਨ ਸਭਾ ਹਲਕਾ ਰਾਜਸਥਾਨ ਦਾ। ਇਹ ਸਾਡੇ ਗੁੱਜਰ ਭਾਈਚਾਰਾ ਇਸ ਏਰੀਆ ਦੇ ਵਿੱਚ ਰਹਿੰਦਾ, ਬਹੁਤ ਚੰਗੇ ਬੰਦੇ ਆ। ਇਹ ਵਿਚਾਰੇ ਮਿਹਨਤ ਕਰਦੇ ਆ, ਦੁੱਧ ਦਾ ਕੰਮ ਕਰਦੇ ਆ। ਇਹਨਾਂ ਦੀਆਂ ਧੀਆਂ ਭੈਣਾਂ ਬੱਚੇ ਸਭ ਇਹ ਰਲ ਕੇ ਮਿਹਨਤ ਕਰਦੇ। ਰਾਤੀ ਕਿਉਂਕਿ ਹਨੇਰ ਸੀਗਾ, ਥੋੜੀ ਹਵਾ ਹੀ, ਪਤਾ ਨਹੀਂ ਕਿੱਥੋਂ ਚੰਗਿਆੜਾ ਆ ਗਿਆ ਤੇ ਇਹਨਾਂ ਦਾ ਵਿਚਾਰਿਆਂ ਦੇ ਅੱਗ ਲੱਗ ਕੇ ਸਾਰਾ ਨੁਕਸਾਨ ਹੋ ਗਿਆ। ਇਕੱਤੀ ਬੱਤੀ ਜਿਹੜੇ ਡੰਗਰ ਹੈ ਉਹ ਮਰ ਗਏ ਵਿਚਾਰੇ, ਸੜ ਗਏ। ਮਨ ਬੜਾ ਦੁਖੀ ਹੋਇਆ ਇਹਨਾਂ ਦਾ। ਰਹਿਣ ਵਾਲੀ ਸਾਰੀ ਛੱਤ ਛੁੱਤ ਜੋ ਸਭ ਕੁਝ ਸੜ ਗਿਆ, ਇਹਨਾਂ ਦਾ ਡੇਰਾ ਹੀ ਸਾਰਾ ਸੜ ਗਿਆ। ਉਹਦੇ ਬੜੇ ਪੁਰਾਣੇ ਬੰਦੇ ਸੀ। ਇਹ ਕੁਦਰਤ ਦੀ ਕਰੋਪੀ ਆ। ਮੈਨੂੰ ਸਵੇਰੇ ਜਦੋਂ ਪਤਾ ਲੱਗਾ ਤੇ ਮੈਂ ਬਾਹਰ ਸੀਗਾ। ਮੈਂ ਉਸ ਵੇਲੇ ਡੀਸੀ ਸਾਹਿਬ ਦੀ ਡਿਊਟੀ ਲਾਈ ਤੇ ਡੀ ਸਾਹਿਬ ਨੇ ਐਸਡੀਐਮ ਸਾਹਿਬ ਦੀ ਡਿਊਟੀ ਲਾ ਕੇ ਇਹਨਾਂ ਨੂੰ ਭੇਜਿਆ। ਮੈਂ ਕਿਹਾ ਮੌਕੇ ਤੇ ਭੇਜੋ ਇਹਨਾਂ ਨੂੰ। ਦੇਖਿਆ ਸਾਰਾ, ਇਹਨਾਂ ਦੱਸਿਆ ਫਿਰ ਬਾਅਦ ਦੇ ਵਿੱਚ ਕਿ ਸਾਰੇ ਇੰਨਾ ਨੁਕਸਾਨ ਹੋ ਗਿਆ। ਤੇ ਮੈਂ ਮਤਲਬ ਕਿਉਂਕਿ ਮੇਰੇ ਏਰੀਆ ਦੇ ਵਿੱਚ ਵੀ ਬੈਠੇ ਆ, ਨਾ ਵੀ ਬੈਠੇ ਹੋਣ, ਤੇ ਇਹ ਇਨਸਾਨ ਨੇ ਸਾਡੇ ਔਰ ਬਹੁਤ ਵਧੀਆ ਬੰਦੇ। ਸਾਡੇ ਸਾਡੇ ਏਰੀਆ ਦੇ ਵਿੱਚ ਜਿੰਨਾ ਗੁੱਜਰ ਭਾਈਚਾਰਾ ਰਹਿੰਦਾ, ਉਹ ਬਹੁਤ ਨੇਕ ਇਨਸਾਨ ਤੇ ਵਧੀਆ ਕੰਮ ਕਰਨ ਵਾਲੇ ਬੰਦੇ ਆ, ਕਦੀ ਕਿਸੇ ਦਾ ਲਾਮਾ ਨਹੀਂ ਆਇਆ। ਸੋ ਮੈਨੂੰ ਬੜਾ ਦੁੱਖ ਆ ਕਿ ਪਰਮਾਤਮਾ ਨੇ ਜਦ ਪਤਾ ਨਹੀਂ ਕੀ ਕਿੱਦਾਂ ਹੋ ਗਿਆ, ਇਹਨਾਂ ਦਾ ਵਿਚਾਰਿਆਂ ਦਾ ਬਹੁਤ ਮਤਲਬ ਨੁਕਸਾਨ ਹੋ ਗਿਆ। ਸੋ ਮੈਂ ਅਫਸਰਾਂ ਦੀ ਡਿਊਟੀ ਲਾਤੀ ਆ ਕਿ ਇਹਦਾ ਕੇਸ ਤਿਆਰ ਕਰੋ, ਜਿੰਨੇ ਵੀ ਜਾਨਵਰ ਮਰੇ ਆ ਆਪਾਂ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚੋਂ ਇਹਨਾਂ ਨੂੰ ਮੁਆਵਜ਼ਾ ਦਵਾਵਾਂਗੇ, ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਾਂਗੇ, ਜਿੰਨੀ ਸਰਕਾਰ ਵੱਲੋਂ ਹੋ ਸਕਦੀ ਉਹ ਵੀ ਕਰਾਂਗੇ। ਔਰ ਮੈਂ ਇਹਨਾਂ ਨੂੰ ਕਿਹਾ ਜਾਤੀ ਤੌਰ ਤੇ ਜੇ ਲੋੜ ਪਵੇ ਤਾਂ ਸਾਡੇ ਸਾਰੇ ਇਲਾਕੇ ਦੇ ਪੰਚ ਸਰਪੰਚ ਸਾਰੇ ਬੜੇ ਚੰਗੇ ਬੰਦੇ, ਸੋ ਸਾਰੇ ਬਹੁਤ ਚੰਗੇ ਬੰਦੇ, ਜੇ ਕੋਈ ਲੋੜ ਪਵੇ ਤੇ ਅਸੀਂ ਸਾਰੇ ਜਣੇ ਹਾਜ਼ਰ ਨਾਜ਼ਰ ਇਹਨਾਂ ਲਈ ਔਰ ਸਰਕਾਰ ਦੀ ਤਰਫੋਂ ਇਹਨਾਂ ਦੀ ਪੂਰੀ ਮਦਦ ਕਰਾਂਗੇ। ਮੇਰੇ ਨਾਲ ਸਾਡੇ ਵਿਧਾਨ ਸਭਾ ਹਲਕਾ ਰਾਜਸਾਹੀ ਦੇ ਇੰਚਾਰਜ ਸਰਦਾਰ ਬਲਦੇਵ ਸਿੰਘ ਮਿਆਦੀਆਂ ਵੀ ਆਏ ਆ, ਜ਼ਿਲ੍ਹਾ ਪ੍ਰਧਾਨ ਸਾਡੇ ਸਰਦਾਰ ਬਲਜਿੰਦਰ ਸਿੰਘ ਢਿੱਲੋਂ ਹੋਣੀ। ਅਸੀਂ ਸਾਰੇ ਜਣੇ ਇਹਨਾਂ ਦੇ ਨਾਲ ਇਹਨਾਂ ਨੂੰ ਵਿਸ਼ਵਾਸ ਦਿਵਾਉਣ ਆਏ ਹਾਂ ਕਿ ਤੁਹਾਡੇ ਨਾਲ ਆ। ਇਕੱਲੇ ਨਾ ਸਮਝੋ ਆਪਣੇ ਆਪ ਨੂੰ।
ਤੁਹਾਡੇ ਨਾਲ ਆ, ਠੀਕ ਆ, ਕੋਈ ਗੱਲ ਨਹੀਂ, ਭੀੜ ਬਣ ਜਾਂਦੀ ਆ, ਕਈ ਵਾਰ ਨੁਕਸਾਨ ਹੋ ਜਾਂਦੇ ਆ, ਬੰਦਾ ਡਿੱਗ ਡਿੱਗ ਕੇ ਜਵਾਨ ਹੁੰਦਾ।
ਬਿਲਕੁਲ ਜੀ, ਬਿਲਕੁਲ ਜੀ। ਬਿਲਕੁਲ।
ਜਿਹੜੀ ਕੁਦਰਤ ਨੇ ਰਾਤੀ ਨੁਕਸਾਨ ਕੀਤਾ ਉਹ ਫਿਰ ਬਲ ਦਊਗੀ ਆਪਾਂ ਨੂੰ, ਫਿਰ ਉੱਠਾਂਗੇ ਆਪਾਂ, ਕੋਈ ਗੱਲ ਨਹੀਂ, ਤੇ ਤੁਹਾਡੀ ਪੂਰੀ ਮਦਦ ਕਰਾਂਗੇ, ਠੀਕ ਆ?
ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
ਕੀ ਨਾਮ ਹੈ ਤੁਹਾਡਾ?
ਸ਼ਮੀਰ ਅਹਿਮਦ ਸਰ ਮੇਰਾ
ਉਹ ਤੁਹਾਡੀ ਰਾਤੀ
ਹਾਂਜੀ, ਕਿੰਨਾ ਕੁ ਨੁਕਸਾਨ ਹੋਇਆ? ਮੰਤਰੀ ਸਾਹਿਬ ਪਹੁੰਚੇ ਨੇ।
ਸਰ, ਮੰਤਰੀ ਸਾਹਿਬ ਪਹੁੰਚੇ, ਸਰਮੇਸ਼ ਸਾਹਿਬ ਔਰ ਆਪਣੇ ਸੋਨੂੰ ਆਪਣੇ ਜੰਡਿਆਲੇ ਤੋਂ ਪਹੁੰਚੇ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ। ਐਸਡੀਐਮ ਹੋਣਾ ਦਾ, ਮੈਡਮ ਹੋਣਾ ਦਾ, ਦੂਰੀ ਦੂਸਰੀ ਵਾਰ ਇੱਥੇ ਆਏ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਤੇ ਅਸੀਂ ਸਾਡੇ ਨਾਲ ਨਾ ਸਾਢੇ ਨੌ ਵਜੇ ਦੀ ਅ, ਕਰੀਬ ਹਵਾ ਚੱਲੀ, ਹਵਾ ਦੇ ਕਰਕੇ ਪਤਾ ਸਾਨੂੰ ਕੋਈ ਨਹੀਂ ਲੱਗਾ ਵੀ ਕਿਸ ਕਿਸੇ ਵੱਲੋਂ ਅੱਗ ਆ ਗਈ ਆ ਤੇ ਅੱਗ ਲੱਗ ਗਈ ਸਰ ਜੀ। ਫਿਰ ਸਾਡੇ ਨਾਲ ਬੱਚੇ ਬਚਾਉਣ ਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ, ਬੱਚੇ ਬਚਾਏ ਆ, ਬਾਕੀ ਸਾਡੇ ਕੋਲ ਡੰਗਰ ਡੁੰਗਰ ਨਹੀਂ ਬਚੇ।
ਕਿੰਨੇ ਕੁ ਡੰਗਰ ਜਿਹੜੇ?
ਸਾਡੇ ਡੰਗਰ ਸਾਰੇ ਜਿਹੜੇ ਇਸ ਲਈ ਡੈੱਡ ਹੋ ਗਏ ਜਿਹੜੇ, ਉਹ ਬੱਤੀ ਤੇਤੀ ਡੰਗਰ ਆ, ਤੇ ਬਾਕੀ ਸੀਰੀਅਸ ਜਿਹੜੇ ਜ਼ਖਮੀ ਸੀਰੀਅਸ ਜਿਹੜੇ, ਉਹ ਵੀ ਤੇਤੀ ਚੌਂਤੀ ਦੇ ਕਰੀਬ ਹੈਗੇ ਆ, ਉਹ ਵੀ ਮਤਲਬ ਡੈੱਡ ਹੀ ਸਮਝ ਲਓ ਤੁਸੀਂ।
ਕਿੰਨਾ ਨੁਕਸਾਨ ਕਿੰਨਾ ਕੁ ਹੋਇਆ?
ਧਾਰੀਵਾਲ ਸਾਹਿਬ ਪਹੁੰਚੇ ਆ, ਤੁਹਾਨੂੰ ਵਿਸ਼ਵਾਸ ਦਵਾਇਆ ਅੱਜ ਉਹਨਾਂ ਨੇ?
ਹਾਂਜੀ ਹਾਂਜੀ, ਬਹੁਤ ਬਹੁਤ ਵਿਸ਼ਵਾਸ ਦਵਾ ਦਵਾਇਆ ਇਹਨਾਂ ਨੇ, ਇਹਨਾਂ ਤੇ ਬਹੁਤ ਅਸੀਂ ਅਸਰ ਕਰਦੇ ਹਾਂ ਕਿ ਇਹ ਸਾਡੇ ਨਾਲ ਹੈ, ਤੇ ਬਾਕੀ ਇਹਨਾਂ ਨੂੰ ਇਹੋ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਸਰਕਾਰ ਤੇ ਤੱਕ ਸਾਡੀ ਗੱਲ ਪਹੁੰਚਾ ਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਤੇ ਅਸੀਂ ਇਹਨਾਂ ਦੇ ਬਹੁਤ ਧੰਨਵਾਦ ਹਾਂ।
ਸਾਰਾ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ? ਪਸ਼ੂਆਂ ਤੋਂ ਇਲਾਵਾ ਘਰ ਵੀ ਸੜ ਗਏ ਜੀ?
ਘਰ ਵੀ ਸੜ ਗਏ ਸਰ, ਜੇਵਰਾਤ ਵੀ ਬਹੁਤ ਸੜ ਗਏ ਸਰ। ਲ- ਲੜਕੀਆਂ ਦੇ ਸਾਡੇ ਗਹਿਣੇ ਹੁੰਦੇ ਆ ਸੋਨੇ ਦੇ, ਉਹ ਵੀ ਸੜੇ ਆ, ਵਿੱਚ ਪੈਸੇ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਕਿਸੇ ਮੁੰਡੇ ਦਾ ਜਦੋਂ ਵਿਆਹ ਹੋਇਆ, ਵਿਆਹ ਤੇ ਕਰਕੇ ਰੱਖਿਆ ਸੀ, ਉਹ ਵੀ ਸੜ ਗਿਆ ਸਰ, ਤੇ ਉੱਨੀ ਹਜ਼ਾਰ ਰੁਪਈਆ ਇੱਕ ਮੁੰਡੇ ਦਾ ਜੋ ਸੜ ਗਿਆ ਵਿਚਾਰੇ ਦਾ।
ਟੋਟਲ ਕੀਮਤ ਦੀ ਗੱਲ ਕਰੀਏ, ਕੀਮਤ ਕਿੰਨੀ ਕੁ ਹੋਏਗੀ?
ਜੇਵਰਾਤ ਕਿੰਨੇ ਕੁ ਸੜੇ ਆ?
ਟੋਟਲ ਕੀਮਤ ਸਰ ਤੁਸੀਂ ਆਪ ਸਿਆਣੇ ਆ ਵੀ ਡੰਗਰ ਇੱਕ ਇੱਕ ਵੀ ਦੋ ਦੋ ਲੱਖ ਡੇਢ ਡੇਢ ਲੱਖ ਦਾ ਹੈਗਾ ਵਾ ਸਰ। ਬਾਕੀ ਸਮਾਨ ਦੇਖਣਾ ਚਾਹੀਦਾ, ਇੱਕ ਕਰੋੜ ਵੀਹ ਲੱਖ ਰੁਪਈਏ ਦਾ ਸਾਡਾ ਨੁਕਸਾਨ ਪਹਿਲਾਂ ਤੋਂ ਹੋਇਆ, ਸੁਬਾਹ ਵੀ ਕਰਨ ਦੇ ਸੀ ਗੱਲ।
ਠੀਕ ਠੀਕ।
ਹਾਂਜੀ ਸਰ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ।
ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.